ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਕੇਤੇ ਜੁਗ ਵਰਤੇ ਗੁਬਾਰੈ, ਤਾੜੀ ਲਾਈ ਅਪਰ ਅਪਾਰੈ। ਧੁੰਦੂਕਾਰ ਨਿਰਾਲਮ ਬੈਠਾ, ਨਾ ਤਦ ਧੁੰਦ ਪਸਾਰਾ ਹੈ। ਜੁਗ ਛਤੀ ਤਿਨੈ ਵਰਤਾਏ, ਜਿਉ ਤਿਸ ਭਾਣਾ ਤਿਵੈ ਚਲਾਏ। ਤਿਸਹਿ ਸਰੀਕ ਨਾ ਦੀਸੈ ਕੋਈ, ਆਪੇ ਅਪਰ ਅਪਾਰਾ ਹੈ। ਵੈਸੇ ਤਾਂ ਕੁਦਰਤ ਨੇ ਹਰ ਕੀਮਤੀ ਅਤੇ ਲੋੜੀਂਦੀ ਵਸਤੂ ਨੂੰ ਛੁਪਾ ਕੇ ਰੱਖਿਆ ਹੈ। ਰੇਤ ਅਤੇ ਪੱਥਰਾਂ ਨੂੰ ਇੱਕ ਪਾਸੇ ਸੁੱਟ ਕੇ ਹੀ ਸੋਨਾ ਲੱਭਿਆ ਜਾਂਦਾ ਹੈ। ਸਾਗਰ ਦੀ ਪਰਤ ਦਰ ਪਰਤ ਗਹਿਰੇ ਤਲ ਵਿੱਚ ਜਾ ਕੇ ਸਿੱਪੀਆਂ ਦੇ ਕਠੋਰ ਅਤੇ ਬੰਦ ਮੂੰਹਾਂ ਵਿੱਚੋਂ ਮੋਤੀ ਕੱਢੀਦੇ ਹਨ। ਸਖਤ ਛਿਲਕੇ ਨੂੰ ਤੋੜ ਮੜੋੜ ਕੇ ਇੱਕ ਪਾਸੇ ਕਰਕੇ ਬਦਾਮ ਅਤੇ ਅਖਰੋਟ ਦੀ ਗਿਰੀ ਪ੍ਰਾਪਤ ਹੁੰਦੀ ਹੈ। ਕੇਲੇ ਅਤੇ ਸੰਤਰਿਆਂ ਆਦਿ ਦੇ ਮਿੱਠੇ ਫਲ ਕੁਦਰਤ ਨੇ ਛਿਲਕਿਆਂ ਦੀ ਚਾਦਰ ਵਿੱਚ ਲਪੇਟ ਕੇ ਰੱਖੇ ਹਨ। ਇਸ ਚਾਦਰ ਨੂੰ ਉਘਾੜ ਕੇ ਹੀ ਰਸ ਅਤੇ ਸਵਾਦ ਦੀਆਂ ਡੱਲੀਆਂ ਪ੍ਰਾਪਤ ਹੁੰਦੀਆਂ ਹਨ। ਇਸ ਲਈ ਜਿੰਨੀ ਵੀ ਕੀਮਤੀ, ਸਵਾਦੀ, ਰਸਦਾਇਕ ਅਤੇ ਮਹੱਤਵਪੂਰਨ ਵਸਤੂ ਹੋਵੇਗੀ, ਉਹ ਪਰਤਾਂ ਨੂੰ ਉਘਾੜ ਕੇ ਹੀ ਪ੍ਰਾਪਤ ਹੁੰਦੀ ਹੈ। ਸਰੀਰ ਵਿੱਚ ਵੀ ਪਰਮ ਅਨੂਪ ਵਸਤੂ ਨੂੰ ਪ੍ਰਾਪਤ ਕਰਨ ਵਾਸਤੇ ਕਈ ਪਰਤਾਂ ਨੂੰ ਉਘਾੜਨਾ ਪਏਗਾ। ਆਪਣੀ ਹਉਮੈ ਦੀ ਪਰਤ ਨੂੰ ਪਿੱਛੇ ਕਰਨਾ ਪਵੇਗਾ। ਵਿਕਾਰਾਂ ਦੇ ਕੰਕਰ ਪੱਥਰ ਅਤੇ ਰੇਤ ਇੱਕ ਪਾਸੇ ਸੁੱਟਣੀ ਪਏਗੀ। ਇਹ ਕੰਮ ਜਰਾ ਮੁਸ਼ਕਿਲ ਦਾ ਹੈ, ਪਰ ਮੁਸ਼ੱਕਤ ਕਰਨ ਨਾਲ ਕਾਮਯਾਬੀ ਮਿਲ ਸਕਦੀ ਹੈ। ਮਾਣਿਕ ਮੋਤੀਆਂ ਦੀ ਪ੍ਰਾਪਤੀ ਤਾਂ ਸਰੀਰ ਦੇ ਸਰੋਵਰ ਦੀ ਪਰਤ ਦਰ ਪਰਤ ਖੋਲ੍ਹ ਕੇ ਹੀ ਪ੍ਰਾਪਤ ਹੋਵੇਗੀ। ਸਰੀਰ ਸਰੋਵਰ ਪੀਤਰੇ ਆਸ਼ੈ ਕਮਲ ਅਨੂਪ, ਪਰਮ ਜੋਤ ਪੁਰਖੋਤਮੋ ਤਾਕੈ ਰੇਖ ਨਾ ਰੂਪ। ਅੱਜ ਦਾ ਬੰਦਾ ਬੜਾ ਗਾਫਿਲ ਹੈ, ਮੁਸ਼ੱਕਤ ਕਰਨਾ ਨਹੀਂ ਚਾਹੁੰਦਾ। ਆਲਸ ਅਤੇ ਵਿਕਾਰਾਂ ਦਾ ਮਾਰਿਆ ਹੋਇਆ ਹੀਰੇ ਮੋਤੀਆਂ ਦਾ ਖਜ਼ਾਨਾ ਲੱਭਣ ਦੀ ਬਜਾਏ ਹੋਰ ਰੇਤ ਦੇ ਹੇਠਾਂ ਦਬਾ ਛੱਡਦਾ ਹੈ ਅਤੇ ਵਿਕਾਰਾਂ ਦੇ ਪੱਥਰ ਉੱਪਰ ਕਰ ਛੱਡਦਾ ਹੈ। ਦਰਅਸਲ ਅੰਮ੍ਰਿਤ ਦਾ ਖਜ਼ਾਨਾ ਸਾਡੇ ਅੰਦਰ ਹੈ। ਉਸ ਦੀ ਪ੍ਰਾਪਤੀ ਲਈ ਸਾਨੂੰ ਆਪਣੀ ਖੋਜ ਕਰਨੀ ਪਏਗੀ, ਪਰ ਸਾਡੀ ਖੋਜ ਬਾਹਰ-ਬਾਰ ਹੈ। ਇਸੇ ਵਾਸਤੇ ਅਸੀਂ ਬਾਹਰ ਦੇ ਖਜ਼ਾਨੇ ਤਾਂ ਲੱਭ ਲਏ ਹਨ, ਪਰ ਆਤਮ ਖਜ਼ਾਨਾ ਨਹੀਂ ਪ੍ਰਾਪਤ ਕਰ ਸਕੇ। ਜਦੋਂ ਵੀ ਕਿਸੇ ਨੂੰ ਕੁਝ ਮਿਲਿਆ ਹੈ ਤਾਂ ਉਸ ਨੂੰ ਆਪਣੇ ਆਪ ਵਿੱਚੋਂ ਹੀ ਮਿਲਿਆ ਹੈ, ਬਾਹਰੋਂ ਨਹੀਂ। ਬਾਹਰ ਤਾਂ ਸੰਸਾਰ ਹੈ, ਪਰ ਅੰਦਰ ਕਰਤਾਰ ਹੈ। ਬੰਦਾ ਰੱਬ ਨੂੰ ਬਾਹਰੋਂ ਲੱਭਣਾ ਚਾਹੁੰਦਾ ਹੈ। ਬਾਹਰ ਜੋ ਦਿਸਦਾ ਹੈ ਉਹ ਅਦ੍ਰਿਸ਼ ਦੇ ਸਹਾਰੇ ਅਤੇ ਰੂਪ ਮਨ ਹੈ। ਜਿਸ ਤਰ੍ਹਾਂ ਦਰਖਤ ਦਿਖਾਈ ਦਿੰਦਾ ਹੈ, ਦਰਖਤ ਦੀਆਂ ਜੜ੍ਹਾਂ ਨਹੀਂ ਦਿਸਦੀਆਂ, ਪਰ ਜੜ੍ਹਾਂ ਦਾ ਨਾ ਦਿਸਣ ਕਰਕੇ ਜੜ੍ਹਾਂ ਦਾ ਮੁੱਲ ਘਟਦਾ ਨਹੀਂ ਹੈ, ਬਲਕਿ ਜੋ ਦਰਖਤ ਦਿਖਾਈ ਦੇ ਰਿਹਾ ਹੈ ਉਸ ਦਾ ਜੀਵਨ ਵੀ ਇਹਨਾਂ ਨਾ ਦਿਸਣ ਵਾਲੀਆਂ ਜੜ੍ਹਾਂ ਉੱਤੇ ਹੀ ਨਿਰਭਰ ਹੁੰਦਾ ਹੈ। ਅਤੇ ਜਿਹੜਾ ਬੰਦਾ ਦਰਖਤ ਦੇ ਪੱਤਿਆਂ ਦੀ ਸੇਵਾ ਕਰਦਾ ਹੈ ਪਰ ਜੜ੍ਹਾਂ ਦੀ ਦੇਖਭਾਲ ਨਹੀਂ ਕਰਦਾ, ਉਸ ਦਾ ਬਗੀਚਾ ਤਾਂ ਸੁੱਕ ਜਾਂਦਾ ਹੈ। ਸਾਡੀ ਅੱਜ ਦੀ ਸਾਖੀ ਵੀ ਇਸੇ ਕਥਨ ਨੂੰ ਸੱਚ ਕਰਦੀ ਹੈ। ਕਿਸ ਤਰ੍ਹਾਂ ਇੱਕ ਬੀਬੀ ਜਿਸ ਨੂੰ ਆਪਣੀ ਬਗੀਚੀ ਬੜੀ ਹੀ ਪਿਆਰੀ ਸੀ, ਬੜੀ ਜਿੰਦ ਜਾਨ ਵਰ ਕੇ ਉਸ ਦਾ ਧਿਆਨ ਰੱਖਦੀ ਸੀ, ਪਰ ਕੁਦਰਤੀ ਨੇਤ ਉਹ ਬਿਮਾਰ ਪੈ ਗਈ।
ਉਸਨੇ ਆਪਣੀ ਬਗੀਚੀ ਦੀ ਦੇਖਭਾਲ ਵਾਸਤੇ ਇੱਕ ਨੌਕਰ ਰੱਖ ਲਿਆ। ਨੌਕਰ ਨੇ ਉਸ ਦੀ ਬਗੀਚੀ ਦਾ ਕੀ ਹਾਲ ਕੀਤਾ, ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੜੀ ਸਿਆਣੀ ਬੀਬੀ ਸੀ। ਉਸਨੇ ਆਪਣੇ ਘਰ ਇੱਕ ਬੜੀ ਸੁੰਦਰ ਬਗੀਚੀ ਬਣਾਈ ਹੋਈ ਸੀ। ਬਗੀਚੀ ਵਿੱਚ ਉਸਨੇ ਬੜੇ ਹੀ ਸੋਹਣੇ ਫੁੱਲਦਾਰ ਅਤੇ ਫਲਦਾਰ ਪੌਦੇ ਲਾਏ ਹੋਏ ਸਨ। ਬੜਾ ਪ੍ਰੇਮ ਸੀ ਉਸਦਾ ਬਗੀਚੀ ਨਾਲ। ਖੁਦਾ ਦੀ ਨੇਤ, ਉਹ ਔਰਤ ਇੱਕ ਵਾਰ ਬਿਮਾਰ ਹੋ ਗਈ। ਉਸ ਨੂੰ ਹਸਪਤਾਲ ਵਿੱਚ ਦਾਖਲ ਹੋਣਾ ਪੈ ਗਿਆ। ਉਸ ਔਰਤ ਨੂੰ ਆਪਣੇ ਘਰ ਦਾ ਹੋਰ ਤਾਂ ਕੋਈ ਫਿਕਰ ਤਾਂ ਮਹਿਸੂਸ ਨਾ ਹੋਇਆ, ਪਰ ਉਹ ਬਗੀਚੀ ਉਸਨੇ ਬੜੇ ਸ਼ੌਂਕ ਨਾਲ ਸੰਭਾਲੀ ਹੋਈ ਸੀ। ਹਸਪਤਾਲ ਜਾਣ ਲੱਗਿਆ ਉਸਨੇ ਆਪਣੀ ਬਗੀਚੀ ਦੀ ਸੰਭਾਲ ਲਈ ਇੱਕ ਨੌਕਰ ਰੱਖ ਲਿਆ। ਉਸ ਨੌਕਰ ਨੂੰ ਸਮਝਾ ਦਿੱਤਾ ਕਿ ਇਸ ਬਗੀਚੀ ਨਾਲ ਮੇਰਾ ਬੜਾ ਸਨੇਹ ਹੈ, ਇਸ ਦੀ ਦੇਖਭਾਲ ਤੂੰ ਕਰਨੀ ਹੈ, ਕਿਤੇ ਸੁੱਕ ਨਾ ਜਾਵੇ। ਉਸ ਨੌਕਰ ਨੇ ਕਿਹਾ, ਮਾਲਕਨ ਜੀ, ਤੁਸੀਂ ਬੇਫਿਕਰ ਹੋ ਕੇ ਜਾਵੋ, ਮੈਂ ਬਗੀਚੀ ਦਾ ਪੂਰਾ ਧਿਆਨ ਰੱਖਾਂਗਾ। ਉਹ ਔਰਤ ਆਪਣੀ ਬਗੀਚੀ ਨੌਕਰ ਦੇ ਹਵਾਲੇ ਕਰਕੇ ਹਸਪਤਾਲ ਦਾਖਲ ਹੋ ਗਈ। ਉਸ ਨੌਕਰ ਨੇ ਬਗੀਚੀ ਦੇ ਪੌਦਿਆਂ ਦਾ ਖਿਆਲ ਆਪਣੇ ਹੀ ਢੰਗ ਨਾਲ ਰੱਖਿਆ। ਉਹ ਨੌਕਰ ਰੋਜ਼ ਪਾਣੀ ਦੀ ਬਾਲਟੀ ਲੈਂਦਾ ਅਤੇ ਇੱਕ ਕੱਪੜਾ ਗਿੱਲਾ ਕਰਕੇ ਰੋਜ਼ ਬਗੀਚੀ ਦੇ ਪੱਤਿਆਂ ਨੂੰ ਧੋਂਦਾ। ਕਈ ਦਿਨ ਉਹ ਇਸੇ ਤਰ੍ਹਾਂ ਕਰਦਾ ਰਿਹਾ, ਪਰ ਗਰਮੀ ਦੇ ਦਿਨ ਸਨ। ਪੌਦਿਆਂ ਦੀਆਂ ਜੜ੍ਹਾਂ ਨੂੰ ਪਾਣੀ ਦੀ ਸਖਤ ਜ਼ਰੂਰਤ ਸੀ, ਪਰ ਜੜ੍ਹਾਂ ਨੂੰ ਪਾਣੀ ਨਾ ਮਿਲਣ ਕਰਕੇ ਸਾਰੀ ਬਗੀਚੀ ਦੇ ਪੌਦੇ ਸੁੱਕ ਗਏ, ਬਗੀਚੀ ਉੱਜੜ ਗਈ। ਉਹ ਮਾਲਕਨ ਜਦੋਂ ਹਸਪਤਾਲ ਤੋਂ ਛੁੱਟੀ ਲੈ ਕੇ ਆਈ ਤਾਂ ਸਾਰੀ ਬਗੀਚੀ ਸੁੱਕੀ ਹੋਈ ਵੇਖ ਕੇ ਚਿੰਤਾਤੁਰ ਹੋ ਗਈ। ਉਹ ਆਪਣੇ ਨੌਕਰ ਨੂੰ ਪੁੱਛਣ ਲੱਗੀ, ਤੂੰ ਬਗੀਚੀ ਦਾ ਧਿਆਨ ਨਹੀਂ ਰੱਖਿਆ? ਨੌਕਰ ਕਹਿਣ ਲੱਗਾ, ਮਾਲਕਨ, ਮੈਂ ਤਾਂ ਬੜਾ ਧਿਆਨ ਰੱਖਿਆ ਹੈ। ਮਾਲਕਨ ਕਹਿਣ ਲੱਗੀ, ਜੇ ਤੂੰ ਧਿਆਨ ਰੱਖਿਆ ਸੀ ਤਾਂ ਇਹ ਸੁੱਕ ਕਿਵੇਂ ਗਈ? ਨੌਕਰ ਕਹਿਣ ਲੱਗਾ, ਮਾਲਕਨ, ਮੈਂ ਤਾਂ ਹਰ ਰੋਜ਼ ਪਾਣੀ ਨਾਲ ਸਾਰੀ ਬਗੀਚੀ ਦੇ ਪੱਤੇ ਸਾਫ਼ ਕਰਦਾ ਸੀ। ਮਾਲਕਨ ਕਹਿਣ ਲੱਗੀ, ਤੂੰ ਪਾਗਲ ਹੈ ਕੀ? ਇਸ ਦੇ ਪੱਤਿਆਂ ਨੂੰ ਨਹੀਂ, ਇਸ ਦੀਆਂ ਜੜ੍ਹਾਂ ਨੂੰ ਪਾਣੀ ਪਾਉਣਾ ਸੀ, ਪੌਦਿਆਂ ਨੇ ਆਪੇ ਹੀ ਹਰਾ ਹੋ ਜਾਣਾ ਸੀ। ਗੁਰਬਾਣੀ ਦਾ ਕਥਨ ਹੈ ਕਿ ਜਿਹੜਾ ਜੜ੍ਹਾਂ ਛੱਡ ਕੇ ਟਾਹਣੀਆਂ ਦੀ ਸੇਵਾ ਕਰਦਾ ਹੈ, ਉਸ ਨੂੰ ਕੋਈ ਫਲ ਦੀ ਪ੍ਰਾਪਤੀ ਨਹੀਂ ਹੁੰਦੀ। ਮੂਲ ਛੋੜ ਡਾਲੀ ਲਗੇ ਕਿਆ ਪਾਵੈ ਛਾਈ। ਪੱਤਿਆਂ ਦੀ ਸੇਵਾ ਕੀਤੀ ਬੇਕਾਰ ਹੈ, ਕਿਸੇ ਅਰਥ ਨਹੀਂ ਹੈ। ਇਸ ਸੇਵਾ ਨਾਲ ਪੱਤੇ ਵੀ ਸੁੱਕ ਜਾਂਦੇ ਹਨ ਅਤੇ ਫੁੱਲ ਅਤੇ ਫਲ ਵੀ ਨਹੀਂ ਰਹਿੰਦੇ। ਦਰਅਸਲ ਸਾਰੇ ਦਰਖਤ ਦੀ ਜਾਨ ਉਹਨਾਂ ਨਾ ਦਿਸਣ ਵਾਲੀਆਂ ਜੜ੍ਹਾਂ ਵਿੱਚ ਹੈ। ਜੜ੍ਹਾਂ ਹੀ ਮੂਲ ਹਨ। ਸਾਰੇ ਦਰਖਤ ਦਾ ਜੀਵਨ ਉਹਨਾਂ ਅਦ੍ਰਿਸ਼ ਜੜ੍ਹਾਂ ਵਿੱਚ ਛੁਪਿਆ ਹੋਇਆ ਹੈ।
ਇਸੇ ਤਰ੍ਹਾਂ ਜੀਵਨ ਵਿੱਚ ਵੀ ਜੋ ਛੁਪਿਆ ਹੋਇਆ ਹੈ ਉਹੀ ਮਹੱਤਵਪੂਰਨ ਹੈ। ਜੋ ਦਿਖਾਈ ਦਿੰਦਾ ਹੈ ਉਹ ਤਾਂ ਉੱਪਰ ਦਾ ਇੱਕ ਪਰਦਾ ਹੈ। ਸਰੀਰ ਦਿਖਾਈ ਦਿੰਦਾ ਹੈ ਕਿਉਂਕਿ ਸਰੀਰ ਉੱਪਰ ਦਾ ਪਰਦਾ ਹੈ, ਉਹ ਮੂਲ ਸਰੂਪ ਨਹੀਂ ਦਿਖਾਈ ਦਿੰਦਾ ਜੋ ਕਿ ਸਰੀਰ ਦੇ ਅੰਦਰ ਹੈ, ਪਰ ਨਾ ਦਿਸਣ ਕਰਕੇ ਉਸ ਦੀ ਕੀਮਤ ਘਟਦੀ ਨਹੀਂ, ਬਲਕਿ ਸਾਰਾ ਜੀਵਨ ਉਸ ਉੱਪਰ ਨਿਰਭਰ ਹੈ ਜੋ ਨਹੀਂ ਦਿਸਦਾ। ਇਕੱਲਾ ਇਹ ਵੀ ਸੱਚ ਨਹੀਂ ਕਿ ਜੋ ਦਿਸਦਾ ਹੈ ਉਹੀ ਸੱਚ ਹੈ। ਦਰਅਸਲ ਇਹ ਅੱਧਾ ਸੱਚ ਹੈ। ਅੱਧਾ ਸੱਚ ਤਾਂ ਅੰਤਰੀਵ ਛੁਪਿਆ ਹੋਇਆ ਹੈ। ਉਹ ਜੋ ਅੰਤਰੀਵ ਛੁਪਿਆ ਹੋਇਆ ਸੱਚ ਹੈ, ਉਸ ਦੀ ਪ੍ਰਾਪਤੀ ਨਾਲ ਹੀ ਜੋ ਕੁਝ ਦਿਸਦਾ ਹੈ ਇਹ ਸੰਪੂਰਨ ਹੋ ਸਕਦਾ ਹੈ ਅਤੇ ਜਿਹੜਾ ਮਨੁੱਖ ਆਪਣੀ ਅੰਤਰ ਦ੍ਰਿਸ਼ਟੀ ਪੈਦਾ ਕਰੇਗਾ, ਉਸ ਨੂੰ ਉਹ ਆਦਿ ਸੱਚ ਜੋ ਨਿਰਗੁਣ ਸਰੂਪ ਵਿੱਚ ਹੈ ਉਹ ਵੀ ਪ੍ਰਾਪਤ ਹੋ ਜਾਵੇਗਾ। ਦਰਅਸਲ ਇਸ ਹਕੀਕਤ ਨੂੰ ਸਮਝਣਾ ਚਾਹੀਦਾ ਹੈ ਕਿ ਸਾਡਾ ਸਰੀਰ ਇੱਕ ਮਕਾਨ ਹੈ। ਇਸ ਦੀਆਂ ਤਿੰਨ ਮੰਜ਼ਲਾਂ ਤਾਂ ਸਮਾਨ ਨਾਲ ਭਰੀਆਂ ਹੋਈਆਂ ਹਨ, ਪਰ ਸਮਾਨ ਦਾ ਮਾਲਕ ਚੌਥੀ ਮੰਜ਼ਲ ਤੇ ਸੁੱਤਾ ਹੋਇਆ ਹੈ। ਚੌਥੈ ਪਦ ਮੈਂ ਜਨ ਕੀ ਜਿੰਦ। ਸਾਰਾ ਜੀਵਨ ਰਜਗੁਣ, ਤਮਗੁਣ ਅਤੇ ਸਤਗੁਣ ਦੀਆਂ ਮੰਜ਼ਲਾਂ ਵਿੱਚ ਉਲਝਿਆ ਪਿਆ ਹੈ। ਬੜੀ ਭੱਜ ਦੌੜ ਹੈ। ਸੰਸਾਰ ਦੇ ਸੁੱਖਾਂ ਦੀਆਂ ਵਸਤੂਆਂ ਬਚ ਜਾਂਦੀਆਂ ਹਨ, ਪਰ ਆਤਮਾ ਦੁਖੀ ਰਹਿ ਜਾਂਦੀ ਹੈ। ਆਤਮਿਕ ਤੌਰ ਤੇ ਬੰਦਾ ਬੜਾ ਹੀ ਮਾਯੂਸ ਹੈ, ਦੁਖੀ ਹੈ। ਬੰਦੇ ਨੇ ਸੁੱਖਾਂ ਦੇ ਸਾਧਨ ਤਾਂ ਬਣਾਏ ਹਨ, ਪਰ ਸੁਖੀ ਨਹੀਂ ਹੋਇਆ, ਕਿਉਂਕਿ ਅੰਦਰ ਦੀ ਆਤਮਾ ਦਬ ਗਈ ਹੈ। ਮਨੁੱਖ ਨੇ ਆਤਮਿਕ ਸੁੱਖ ਤਿਆਰ ਨਹੀਂ ਕੀਤਾ। ਸ਼ਾਇਦ ਇਸੇ ਕਥਨ ਦੀ ਵਿਆਖਿਆ ਕਰਦਿਆਂ ਗੁਰੂ ਨਾਨਕ ਦੇਵ ਜੀ ਨੇ ਇਹ ਬਿਆਨ ਕੀਤਾ ਹੋਵੇ, ਨਾਨਕ ਦੁਖੀਆ ਸਭ ਸੰਸਾਰ, ਕਿਉਂਕਿ ਕਿਸੇ ਨੂੰ ਕਦੀ ਇਹ ਖਿਆਲ ਹੀ ਨਹੀਂ ਆਇਆ, ਜਦ ਤੱਕ ਆਤਮਾ ਸੁਖੀ ਨਹੀਂ ਤਦ ਤੱਕ ਇਨਸਾਨ ਕਿਸ ਤਰ੍ਹਾਂ ਸੁਖੀ ਹੋ ਸਕਦਾ ਹੈ। ਅਤੇ ਆਤਮਾ ਨੂੰ ਸੁਖੀ ਕਰਨ ਵਾਸਤੇ ਉਸ ਅਨੰਤ ਖਜ਼ਾਨੇ ਨੂੰ ਲੱਭਣਾ ਪਵੇਗਾ ਜੋ ਕਿ ਸਾਡੇ ਅੰਦਰ ਦੱਬਿਆ ਹੋਇਆ ਹੈ। ਖਜ਼ਾਨਾ ਹੂੰ ਛੁਪਾਇਆ ਮੁਝਕੋ ਮੁਸਤਏ ਖਾਕੇ ਸਹਿਰਾਨੇ, ਕਿਸੀ ਕੋ ਕਿਆ ਖਬਰ ਹੈ ਕੌਣ ਹੂੰ ਮੈਂ ਕਿਸਕੀ ਦੌਲਤ ਹੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।